ਮੁਹਾਲੀ ਦੀ ਗੱਲ ਕਰਾਂਗੇ। ਮੁਹਾਲੀ ਦੇ ਵਿੱਚ ਅਣਅਧਿਕਾਰਤ ਜਿੱਥੇ ਕੱਟ ਵੱਢ ਹੁੰਦੀ ਸੀ, ਕਸਾਈਆਂ ਦੇ ਟਿਕਾਣੇ, ਉੱਥੇ ਛਾਪੇ ਮਾਰੇ ਗਏ ਨੇ। ਕਿਉਂ ਰੇਡ ਕੰਡਕਟ ਕੀਤੀ ਗਈ ਹੈ? ਦਰਅਸਲ ਮੀਟ ਹਾਈਜੈਨਿਕਲੀ ਤੌਰ ਤੇ ਨਹੀਂ ਵੇਚਿਆ ਜਾ ਰਿਹਾ। ਇਹ ਬਾਸੀ ਮੀਟ ਸੀ, ਇਸ ਨੂੰ ਨਸ਼ਟ ਕੀਤਾ ਗਿਆ। ਬਿਨਾਂ ਲਾਇਸੈਂਸ ਤੋਂ ਮੀਟ ਕੱਟਿਆ ਜਾ ਰਿਹਾ ਸੀ। ਤਾਂ ਮੁਹਾਲੀ ਦੇ ਵਿੱਚ ਨਗਰ ਨਿਗਮ ਨੇ ਕਾਰਵਾਈ ਕੀਤੀ ਹੈ। ਨਗਰ ਨਿਗਮ ਦੇ ਵੱਲੋਂ ਅਣਅਧਿਕਾਰਤ ਤੌਰ ਤੇ ਚਲਾਏ ਜਾ ਰਹੇ ਕਸਾਈ ਖਾਨੇ, ਝਟਕਾਈ ਖਾਨੇ ਕਹੋ, ਜਿੱਥੇ ਝਟਕੇ ਦਾ ਮਾਸ ਜਿਹੜਾ ਲੋਕਾਂ ਨੂੰ ਖਵਾਇਆ ਜਾਂਦਾ ਹੈ ਜਾਂ ਵੇਚਿਆ ਜਾਂਦਾ ਹੈ, ਬਿਨਾਂ ਲਾਇਸੈਂਸ ਤੋਂ ਕੱਟਿਆ ਜਾ ਰਿਹਾ ਸੀ। ਇਸ ਤਰੀਕੇ ਦੇ ਨਾਲ ਫੂਡ ਸੇਫਟੀ ਸਿਕਿਉਰਿਟੀ ਐਕਟਸ ਨੇ ਜਿਹੜੇ, ਇਹ ਚੀਜ਼ਾਂ ਉਹਨਾਂ ਦੀ ਵਾਇਲੇਸ਼ਨਸ ਨੇ। ਵੱਡੇ ਪੱਧਰ ਤੇ ਮੁਹਾਲੀ ਦੇ ਵਿੱਚ ਬਾਹਰੋਂ ਆਏ ਲੋਕ ਇਹ ਗੋਰਖ ਧੰਦੇ ਕਰ ਰਹੇ ਨੇ ਕੁਝ ਪੈਸਿਆਂ ਦੀ ਖਾਤਰ, ਜਿਨ੍ਹਾਂ ਤੇ ਸਖਤੀ, ਜਿਨ੍ਹਾਂ ਨੂੰ ਇੱਕ ਪੋਰਟਫੋਲੀਓ, ਇੱਕ ਨਿਜ਼ਮ ਚ ਲਿਆਉਣਾ ਬੜਾ ਅਹਿਮ ਹੈ, ਜ਼ਰੂਰੀ ਹੈ।